ਵਿਕੇ ਹੋਏ ਨੇ ਸਿੰਗਰ ਤੇ ਵਿਕੇ ਹੋਏ ਨੇ ਸਾਜ਼ ਕਾਹਤੋਂ, ਸੂਰਮੇ ਜੇਲ੍ਹਾਂ 'ਚ ਗੈਂਗਸਟਰ ਨੇ ਆਜ਼ਾਦ ਕਾਹਤੋਂ, ਲੀਡਰਾਂ ਨਾਲ ਮੁੱਦਾ ਕਾਹਤੋਂ ਭਖੇ ਨਾ ਰਿਪੋਰਟਰਾਂ ਦਾ, ਬੋਲਦੇ ਆ ਸੱਚ ਕੰਬੇ ਮੀਡੀਆ ਦੀ ਆਵਾਜ਼ ਕਾਹਤੋਂ। ਕਿੰਨੇ ਕੀਤੀ ਸੇਵਾ ਇੱਥੇ ਡਰਿਆ ਨੀ ਮਰਨੇ ਤੋਂ, ਕਿੰਨੇ ਕਿੰਨੇ ਚੁੱਕਿਆ ਏ ਫਾਇਦਾ ਇਸ ਧਰਨੇ ਤੋਂ, ਕਿਹੜਾ ਕਿਹੜਾ ਡਰਿਆ ਨੀ ਕਿਲੇ ਉੱਤੇ ਚੜ੍ਹਨੇ ਤੋਂ, ਕਿਹੜਾ ਕਿਹੜਾ ਹੋਇਆ ਏ ਗੱਦਾਰ ਇਸ ਸਾਲ ਭੇਤ ਖੋਲ੍ਹਦੀ ਹੀ ਨਹੀਂ। ਬੋਲਣਾ ਜੇ ਮੇਰਾ ਤੁਹਾਨੂੰ ਬਾਹਲਾ ਚੁੱਭਦਾ, ਮੈਂ ਫਿਰ ਬੋਲਦੀ ਹੀ ਨਹੀਂ। ਬੋਲਣਾ ਜੇ ਮੇਰਾ ਤੁਹਾਨੂੰ ਬਾਹਲਾ ਚੁੱਭਦਾ, ਮੈਂ ਫਿਰ ਬੋਲਦੀ ਹੀ ਨਹੀਂ। ਹੋ ਜਿਨ੍ਹਾਂ ਵੱਲੋਂ ਸਾਡੇ ਨੇ ਤਖਤ ਸਦਾ ਢਾਹੇ ਜਾਂਦੇ, ਤਖਤਾਂ ਤੇ ਸੱਦ ਕੇ ਸਰੋਪੇ ਕਾਹਤੋਂ ਪਾਏ ਜਾਂਦੇ। ਸੋਧਾ ਲਾਉਣਾ ਦੋਸ਼ੀਆਂ ਨੂੰ ਮਾਣ ਵਾਲੀ ਗੱਲ, ਪਰ ਪੰਥ ਕੋਲੋਂ ਕੌਮ ਦੇ ਕਿਉਂ ਹੀਰੇ ਨਹੀਂ ਛੁਡਾਏ ਜਾਂਦੇ? ਘੁੰਮਣ ਵਾਲੀ ਕੁਰਸੀ ਆ ਇੱਥੇ ਜਥੇਦਾਰ ਦੀ, ਗੁਰੂ ਘਰਾਂ ਵਿੱਚ ਵੀ ਦਖਲ ਸਰਕਾਰ ਦੀ। ਕਰਦੀ ਆ ਗੁੱਸਾ ਯੂਥ ਸਿੰਗਰਾਂ ਨੂੰ ਸੁਣਦੀ, ਵਧਾਉਂਦੇ ਨੀ ਮਿਆਦ ਕਿਉਂ ਸਿੱਖੀ ਦੇ ਪ੍ਰਚਾਰ ਦੀ। ਅੱਜ ਕੱਲ੍ਹ ਜੰਮ ਪਏ ਨੇ ਸੰਤ ਕਾਹਤੋਂ ਘਰੇ ਘਰੇ, ਜਣਾ ਖਣਾ ਉੱਠ ਕੇ ਸਿੱਖੀ ਨੂੰ ਕਿਉਂ ਚੈਲੰਜ ਕਰੇ। ਸੱਚਾ ਸੌਦਾ ਕਰਦੇ ਨੇ ਅੱਜ ਕੱਲ੍ਹ ਇੱਥੇ ਬੜੇ, ਤੇਰਾ ਤੇਰਾ ਪਰ ਇੱਥੇ ਕਿਸੇ ਦੀ ਵੀ ਤੱਕੜੀ ਕਿਉਂ ਤੋਲਦੀ ਹੀ ਨਹੀਂ। ਬੋਲਣਾ ਜੇ ਮੇਰਾ ਤੁਹਾਨੂੰ ਬਾਹਲਾ ਚੁੱਭਦਾ, ਮੈਂ ਫਿਰ ਬੋਲਦੀ ਹੀ ਨਹੀਂ। ਬੋਲਣਾ ਜੇ ਮੇਰਾ ਤੁਹਾਨੂੰ ਬਾਹਲਾ ਚੁੱਭਦਾ, ਮੈਂ ਫਿਰ ਬੋਲਦੀ ਹੀ ਨਹੀਂ, ਮੈਂ ਫਿਰ ਬੋਲਦੀ ਹੀ ਨਹੀਂ। Thank you.
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੁਣੀ ਆ।
ਹੁੰਦੇ ਨੇ ਕਿਉਂ ਟੋਟੇ ਇੱਥੇ, ਦੋਸ਼ੀਆਂ ਦੇ ਹੁੰਦੇ ਨੇ ਸਕੈਨ ਕਾਹਤੋਂ ਪੋਟੇ ਇੱਥੇ। ਵੋਟਾਂ ਵੇਲੇ ਜਾਤ ਪਾਤ ਭੁੱਲ ਜੇ ਕਿਉਂ ਲੀਡਰਾਂ ਨੂੰ, ਨੌਕਰੀ ਦੇ ਵੇਲੇ ਕਾਹਤੋਂ ਬਣਦੇ ਨੇ ਕੋਟੇ ਇੱਥੇ। ਵਿਕੇ ਹੋਏ ਨੇ ਸਿੰਗਰ ਤੇ ਵਿਕੇ ਹੋਏ ਨੇ ਸਾਜ਼ ਕਾਹਤੋਂ, ਸੂਰਮੇ ਜੇਲ੍ਹਾਂ 'ਚ ਗੈਂਗਸਟਰ ਨੇ ਆਜ਼ਾਦ ਕਾਹਤੋਂ, ਲੀਡਰਾਂ ਨਾਲ ਮੁੱਦਾ ਕਾਹਤੋਂ ਭਖੇ ਨਾ ਰਿਪੋਰਟਰਾਂ ਦਾ, ਬੋਲਦੇ ਆ ਸੱਚ ਕੰਬੇ ਮੀਡੀਆ ਦੀ ਆਵਾਜ਼ ਕਾਹਤੋਂ। ਕਿੰਨੇ ਕੀਤੀ ਸੇਵਾ ਇੱਥੇ ਡਰਿਆ ਨੀ ਮਰਨੇ ਤੋਂ, ਕਿੰਨੇ ਕਿੰਨੇ ਚੁੱਕਿਆ ਏ ਫਾਇਦਾ ਇਸ ਧਰਨੇ ਤੋਂ, ਕਿਹੜਾ ਕਿਹੜਾ ਡਰਿਆ ਨੀ ਕਿਲੇ ਉੱਤੇ ਚੜ੍ਹਨੇ ਤੋਂ, ਕਿਹੜਾ ਕਿਹੜਾ ਹੋਇਆ ਏ ਗੱਦਾਰ ਇਸ ਸਾਲ ਭੇਤ ਖੋਲ੍ਹਦੀ ਹੀ ਨਹੀਂ। ਬੋਲਣਾ ਜੇ ਮੇਰਾ ਤੁਹਾਨੂੰ ਬਾਹਲਾ ਚੁੱਭਦਾ, ਮੈਂ ਫਿਰ ਬੋਲਦੀ ਹੀ ਨਹੀਂ। ਬੋਲਣਾ ਜੇ ਮੇਰਾ ਤੁਹਾਨੂੰ ਬਾਹਲਾ ਚੁੱਭਦਾ, ਮੈਂ ਫਿਰ ਬੋਲਦੀ ਹੀ ਨਹੀਂ। ਹੋ ਜਿਨ੍ਹਾਂ ਵੱਲੋਂ ਸਾਡੇ ਨੇ ਤਖਤ ਸਦਾ ਢਾਹੇ ਜਾਂਦੇ, ਤਖਤਾਂ ਤੇ ਸੱਦ ਕੇ ਸਰੋਪੇ ਕਾਹਤੋਂ ਪਾਏ ਜਾਂਦੇ। ਸੋਧਾ ਲਾਉਣਾ ਦੋਸ਼ੀਆਂ ਨੂੰ ਮਾਣ ਵਾਲੀ ਗੱਲ, ਪਰ ਪੰਥ ਕੋਲੋਂ ਕੌਮ ਦੇ ਕਿਉਂ ਹੀਰੇ ਨਹੀਂ ਛੁਡਾਏ ਜਾਂਦੇ? ਘੁੰਮਣ ਵਾਲੀ ਕੁਰਸੀ ਆ ਇੱਥੇ ਜਥੇਦਾਰ ਦੀ, ਗੁਰੂ ਘਰਾਂ ਵਿੱਚ ਵੀ ਦਖਲ ਸਰਕਾਰ ਦੀ। ਕਰਦੀ ਆ ਗੁੱਸਾ ਯੂਥ ਸਿੰਗਰਾਂ ਨੂੰ ਸੁਣਦੀ, ਵਧਾਉਂਦੇ ਨੀ ਮਿਆਦ ਕਿਉਂ ਸਿੱਖੀ ਦੇ ਪ੍ਰਚਾਰ ਦੀ? ਅੱਜ ਕੱਲ੍ਹ ਜੰਮ ਪਏ ਨੇ ਸੰਤ ਕਾਹਤੋਂ ਘਰੇ ਘਰੇ, ਜਣਾ ਖਣਾ ਉੱਠ ਕੇ ਸਿੱਖੀ ਨੂੰ ਕਿਉਂ ਚੈਲੰਜ ਕਰੇ? ਸੱਚਾ ਸੌਦਾ ਕਰਦੇ ਨੇ ਅੱਜ ਕੱਲ੍ਹ ਇੱਥੇ ਬੜੇ, ਤੇਰਾ ਤੇਰਾ, ਪਰ ਇੱਥੇ ਕਿਸੇ ਦੀ ਵੀ ਤੱਕੜੀ ਕਿਉਂ ਤੋਲਦੀ ਹੀ ਨਹੀਂ? ਬੋਲਣਾ ਜੇ ਮੇਰਾ ਤੁਹਾਨੂੰ ਬਾਹਲਾ ਚੁੱਭਦਾ, ਮੈਂ ਫਿਰ ਬੋਲਦੀ ਹੀ ਨਹੀਂ। ਬੋਲਣਾ ਜੇ ਮੇਰਾ ਤੁਹਾਨੂੰ ਬਾਹਲਾ ਚੁੱਭਦਾ, ਮੈਂ ਫਿਰ ਬੋਲਦੀ ਹੀ ਨਹੀਂ, ਮੈਂ ਫਿਰ ਬੋਲਦੀ ਹੀ ਨਹੀਂ। Thank you.
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸੁਨੇਹਾ।